Jagjitsinghdallewal ਜੀ ਦਾ ਜਿਹੜਾ ਮਰਨ ਵਰਤ ਆ, ਹੁਣ ਚਾਲੀਵੇਂ ਦਿਨ 'ਚ ਪਹੁੰਚ ਗਿਆ। ਜੇ ਉਹ ਆਪਣੀਆਂ ਮੰਗਾਂ ਮਨਾਉਣ ਦੇ ਵਿੱਚ ਕਾਮਯਾਬ ਹੁੰਦੇ ਆ ਤੇ ਇਸ ਦੇਸ਼ ਦਾ ਆਉਣ ਵਾਲਾ ਭਵਿੱਖ ਜਿਹੜਾ ਉਹ ਖੁਸ਼ਹਾਲ ਹੋ ਸਕਦਾ। ਉਹ ਹਰ ਇੱਕ ਮੁੱਦਾ ਜਿਹੜਾ ਜਿਹਦੀ ਅਸੀਂ ਗੱਲ ਕਰਦੇ ਹਾਂ, ਭਾਵੇਂ ਉਹ ਐਨਵਾਇਰਮੈਂਟ ਦਾ, ਐਜੂਕੇਸ਼ਨ ਦਾ, ਹੈਲਥ ਕੇਅਰ ਦਾ, ਬ੍ਰੇਨ ਡਰੇਨ ਦਾ, ਉਹਦਾ ਇੱਕ ਵੱਡਾ ਸੋਲੂਸ਼ਨ ਆ। ਇੱਕ ਇਕਨੋਮਿਕ ਚੇਂਜ ਇਸ ਦੇਸ਼ ਦੇ ਵਿੱਚ ਆ ਸਕਦੀ ਆ। ਅੱਜ ਉਹ ਦੇਸ਼ ਜਿਹੜਾ ਮੋਨੋਪੋਲੀ ਸਿਸਟਮ ਨੂੰ ਪ੍ਰਮੋਟ ਕਰ ਰਿਹਾ, ਮੋਨੋਪੋਲੀ ਲਈ ਕੰਮ ਕਰ ਰਿਹਾ, ਮੋਨੋਪੋਲੀ ਫੈਮਿਲੀ ਲਈ ਕੰਮ ਕਰ ਰਿਹਾ, ਉਹ ਆਮ ਆਦਮੀ ਲਈ ਕੰਮ ਕਰਨਾ ਸ਼ੁਰੂ ਕਰੂਗਾ। ਇਸ ਦੇਸ਼ ਦੇ ਵਿੱਚ ਕਿਸਾਨ, ਮਜ਼ਦੂਰ, ਇੱਕ ਆਮ ਆਦਮੀ ਆਪਣੇ ਬੱਚਿਆਂ ਨੂੰ ਪੜ੍ਹਾ ਪਾਊਗਾ, ਇੱਕ ਚੰਗੀ ਐਜੂਕੇਸ਼ਨ ਦੇ ਪਾਊਗਾ, ਆਪਣੇ ਬਿਮਾਰ ਪਰਿਵਾਰ ਦਾ ਇਲਾਜ ਕਰ ਪਾਊਗਾ। ਉਹ ਆ ਐਮ ਐਸ ਪੀ ਦੀ ਗਰੰਟੀ। ਕਦੀ ਸੋਚ ਕੇ ਵੇਖਿਓ ਕਿ ਕਿੱਦਾਂ ਇਕਨੋਮਿਕ ਬੂਸਟ ਮਿਲ ਸਕਦਾ, ਪਰ ਉਹਦੇ ਲਈ ਤੁਹਾਨੂੰ ਇਕੱਠੇ ਹੋਣਾ ਪੈਣਾ, ਹਰ ਇੱਕ ਇਨਸਾਨ ਨੂੰ ਇਕੱਠੇ ਹੋਣਾ ਪੈਣਾ। ਮੈਂ ਸਿਆਸਤਦਾਨਾਂ ਦੇ ਅੱਗੇ ਹੱਥ ਜੋੜਦਾ। ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਆਮ ਆਦਮੀ ਪਾਰਟੀ, ਲੋਕਾਂ ਨੂੰ, ਲੋਕਾਂ ਦੇ ਚਹੇਤੇ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਰਾਜਾ ਵੜਿੰਗ ਜੀ, ਹੋਰ ਕਾਂਗਰਸ ਦੇ ਲੀਡਰ, ਮੈਂ ਹਰ ਇੱਕ ਅੱਗੇ ਹੱਥ ਬੇਨਤੀ ਕਰਦਾ, ਤੁਸੀਂ ਦਿੱਲੀ ਜਾਓ, ਦਿੱਲੀ ਜਾ ਕੇ ਸਰਕਾਰ ਦਾ ਬੂਹਾ ਖੜਕਾਓ, ਉਹਨਾਂ ਨੂੰ ਦੱਸੋ ਕਿ ਪੰਜਾਬ ਇਕੱਠਾ। ਬਾਕੀ ਗੱਲਾਂ ਦੇ ਵਿੱਚ ਅਸੀਂ ਸਾਡੇ ਸੌ ਡਿਫਰੈਂਸਿਸ ਹੋ ਸਕਦੇ ਆ, ਪਰ ਇਹ ਮੁੱਦਾ ਸਾਨੂੰ ਚਾਹੀਦਾ, ਇਹ ਸਾਡੇ ਆਉਣ ਵਾਲੇ ਭਵਿੱਖ ਲਈ ਜ਼ਰੂਰੀ ਆ। ਜਿਹੜੇ ਲੋਕ ਇਹ ਸੋਚਦੇ ਕਿ ਕਿਸਾਨ ਸ਼ਾਇਦ ਇਕੱਠੇ ਨਹੀਂ, ਮੈਂ ਦੱਸ ਦੇਵਾਂ ਕਿ ਜਿੱਥੇ ਕਿਸਾਨੀ ਦੀ ਗੱਲ ਆਊਗੀ, ਸੰਯੁਕਤ ਕਿਸਾਨ ਮੋਰਚਾ ਕਿਸਾਨਾਂ ਦੇ ਨਾਲ ਖੜਾ, ਡੱਲੇਵਾਲ ਜੀ ਦੇ ਨਾਲ ਖੜਾ, ਸਰਦਾਰ ਰਾਜੇਵਾਲ ਜੀ, ਉਗਰਾਹਾਂ ਸਾਹਿਬ, ਹੋਰ ਕਿਸਾਨੀ ਲੀਡਰ। ਬਾਕੀ ਡਿਫਰੈਂਸਿਸ ਆਪਣੀ ਥਾਂ ਤੇ, ਪਰ ਜਿੱਥੇ ਐਮਐਸਪੀ ਦੀ ਗੱਲ ਹੈ ਸਾਰੇ ਹੀ ਇਕੱਠੇ ਆ। ਇਹ ਇੱਕ ਐਸਾ ਮੁੱਦਾ ਜਿਹੜਾ ਪੰਜਾਬ ਦੀ ਆਉਣ ਵਾਲੀ ਜਿਹੜੀ ਹਿਸਟਰੀ ਆ ਉਹ ਚੇਂਜ ਕਰ ਸਕਦਾ। ਜਿਹਦੀ ਗੋਲਡਨ ਏਜ ਦੀ ਅਸੀਂ ਗੱਲ ਕਰ ਸਕਦੇ ਹਾਂ, ਉਹ ਗੋਲਡਨ ਏਜ ਅਸੀਂ ਵੇਖ ਪਾਵਾਂਗੇ। ਪਰ ਇਹ ਸਾਨੂੰ ਸੋਚਣਾ ਪੈਣਾ, ਇਹ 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 ਲੜਾਈ ਕਿੱਡੀ ਵੱਡੀ ਆ, ਇਹਦੇ ਬਾਰੇ ਸਾਨੂੰ ਸੋਚਣਾ ਪੈਣਾ। ਇਹ ਕਿਸੇ ਇੱਕ ਇਨਸਾਨ ਦੀ ਨਹੀਂ। ਜੇ ਰਾਜੇਵਾਲ ਜੀ, ਡੱਲੇਵਾਲ ਜੀ, ਉਗਰਾਹਾਂ ਜੀ, ਕੋਈ ਵੀ ਇਹ ਮੁੱਦਾ ਮਨਾਉਣ ਦੇ ਵਿੱਚ ਕਾਮਯਾਬ ਹੁੰਦਾ, ਭਾਵੇਂ ਸੰਯੁਕਤ ਕਿਸਾਨ ਮੋਰਚਾ ਕੋਈ ਵੀ ਆ, it does not matter, ਇਹ ਫਾਇਦਾ ਉਹਨਾਂ ਦਾ ਨਹੀਂ, ਇਹ ਫਾਇਦਾ ਆਉਣ ਵਾਲੇ ਸਾਡੀਆਂ ਪੀੜ੍ਹੀਆਂ ਦਾ ਵਾ, ਨਸਲਾਂ ਦਾ ਵਾ। ਇਹ ਮਸਲਾ ਨਸਲਾਂ ਦਾ ਵਾ। ਜੇ ਕਿਸਾਨੀ ਬਚਦੀ, ਪੰਜਾਬ ਬਚੂਗਾ। ਪੰਜਾਬ ਦੇ ਨਾਲ ਸਿੱਖੀ, ਪੰਜਾਬ ਦੇ ਨਾਲ ਪੰਜਾਬ ਦੇ ਹਿੰਦੂ, ਇਸ ਦੇਸ਼ ਦੇ ਹਿੰਦੂ, ਸਿੱਖ ਸਾਰੇ ਵਿੱਚ ਆਉਂਦੇ ਆ, ਸਾਰੇ ਧਰਮ ਵਿੱਚ ਆਉਂਦੇ ਆ। ਜੇ ਧਰਮ ਬਚਾਉਣੇ ਆ ਤੇ ਕਿਸਾਨੀ ਬਚਾਉਣੀ ਪਊਗੀ, ਇਹ ਲੜਾਈ ਲੜਨੀ ਪਊਗੀ। ਉਹ ਕਿਉਂ ਸੀ ਕਿ ਜਿਹੜਾ ਅਨਸ਼ਨ ਅੰਨਾ ਹਜ਼ਾਰੇ ਜੀ ਨੇ ਕੀਤਾ, ਉਹ ਦਸ ਦਿਨ ਦਾ, ਉੱਤੇ ਵਿੱਚ ਦਸਾਂ ਦਿਨਾਂ ਦੇ ਵਿੱਚ ਸਰਕਾਰ